ਦਾਦੇ ਤੋਂ ਹੀ ਆਪਣੇ ਮਰਾਤਾ, ਇਹੋ ਜਿਹੀ ਗੰਦੀ ਲਾਗ ਨਾ ਹੋਵੇ। ਉਹ ਕਿੰਨੇ ਮਾਵਾਂ ਦੇ ਪੁੱਤਾਂ ਨਾਲ ਖੇਲ ਗਈ ਲਿਸ਼ਕ, ਉਹਨੂੰ ਯਾਦ ਨਾ ਹੋਵੇ। ਉਹ ਜਿਹੜੀ ਦਾਦਿਆਂ ਬਣਾਈ ਸੀਗੀ ਇੱਜ਼ਤ, ਉਹ ਜਿਹੜੀ ਦਾਦਿਆਂ ਬਣਾਈ ਸੀਗੀ ਇੱਜ਼ਤ, ਚੌਰਾਹੇ ਵਿੱਚ ਕਰਤੀ ਨੰਗੀ। ਉਹ ਜਿਹੜੀ ਤਿੰਨ ਤਿੰਨ ਵਾਰ ਘਰੋਂ ਭੱਜ ਗਈ, ਉਹ ਕੁੱਖ ਵਿੱਚ ਮਾਰੀ ਸੀ ਚੰਗੀ। ਉਹ ਜਿਹੜੀ ਤਿੰਨ ਤਿੰਨ ਵਾਰ ਘਰੋਂ ਭੱਜ ਗਈ, ਉਹ ਕੁੱਖ ਵਿੱਚ ਮਾਰੀ ਸੀ ਚੰਗੀ। ਗੋਰੀਏ।
You already know, baby. ਗੱਲ ਮੇਰੀ ਵੀ।
ਆ ਮੁਸ਼ਕੀ ਆ, ਇਹ ਮੁਸ਼ਕੀ ਨਹੀਂ ਟਿਕਦੀ, ਫਿਰ ਕਹਿ ਦਿੰਦੀ ਮੈਨੂੰ ਲੋਕ ਗਲਤ ਬੋਲਦੇ ਆ। ਐਡੀ ਜ਼ਿਆਦਾ ਬੇਸ਼ਰਮ ਜਨਾਨੀ ਆ ਨਾ। ਦੋ ਦਿਨ ਹੋਏ ਇਹਦੇ ਪਿਓ ਮੁੱਕੇ ਨੂੰ ਤੇ ਹੁਣ ਕੱਲ੍ਹ ਦੀ ਫੇਰ ਸ਼ੁਰੂ ਹੋਈ ਆ, ਰੀਲਾਂ ਤੇ ਰੀਲਾਂ ਪਾਈ ਜਾਂਦੀ ਆ ਬੇਅਕਲ। ਤੇ ਚੂੜਾ ਵੀ ਡੇਲੀ ਚੇਂਜ ਕਰਦੀ ਆ, ਕਦੇ ਕੋਈ ਪਾ ਲੈਂਦੀ ਆ, ਕਦੇ ਕੋਈ ਪਾ ਲੈਂਦੀ। ਇਹਨੂੰ ਬਸ ਵਿਆਹ ਦੀ ਅੱਗ ਲੱਗੀ ਤੇ ਚੂੜੇ ਪਾਉਣ ਦੀ ਅੱਗ ਲੱਗੀ ਆ। ਡੰਗਰ ਜਨਾਨੀ ਨੂੰ ਭੋਰਾ ਵੀ ਸੰਗ ਸ਼ਰਮ ਨਹੀਂ ਹੈਗੀ ਕਿ ਤੇਰਾ ਪਿਓ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ ਤੇ ਇਹ ਮਾਂ ਦੀ ਧੀ ਰੀਲਾਂ ਪਾਉਣੋਂ ਨਹੀਂ ਹਟੀ, ਕਿਤੇ ਮੇਰੀ ਰੀਚ ਨਾ ਡਾਊਨ ਹੋ ਜੇ। ਐਡੀ ਜ਼ਿਆਦਾ ਬੇਸ਼ਰਮ ਆ ਬੰਦੇ ਖਾਣੀ। ਹੁਣ ਤਾਂ ਪਿਓ ਵੀ ਖਾ ਗਈ ਆ, ਇਹਨੂੰ ਹਾਲੀ ਵੀ ਅਕਲ ਨਹੀਂ ਆਉਂਦੀ ਕਿ ਇਹਨਾਂ ਨੂੰ ਜਿਹੜੇ ਲੋਕ ਦੇਖਦੇ ਆ ਤੇ ਉਹ ਵੀ ਬੇਅਕਲੇ ਆ ਜਿਨ੍ਹਾਂ ਨੇ ਇਹਨਾਂ ਨੂੰ ਮਤਲਬ ਸਿਰ ਤੇ ਚੜ੍ਹਾ ਕੇ ਰੱਖਿਆ ਏ। ਇਹਨਾਂ ਤੋਂ ਤੁਹਾਨੂੰ ਕੀ ਸਿੱਖਿਆ ਮਿਲਦੀ ਆ ਬੇਵਕੂਫ ਜਨਾਨੀ ਤੋਂ? ਨਾ ਇਹਨੂੰ ਬੋਲਣ ਦੀ ਅਕਲ, ਨਾ ਇਹ ਟਲਦੀ ਆ ਕਿ ਮੇਰੇ ਨਾਲ ਕੀ ਹੋਣਾ ਕੀ ਨਹੀਂ ਹੋਣਾ। ਮੈਂ ਸੁਣਿਆ ਇਹਦਾ ਦਾਦਾ ਵੀ ਇਹਨੂੰ ਲੱਭਦਾ ਫਿਰਦਾ ਏ ਕਿ ਕੀ ਇਹ ਲੱਛਣ ਕਰਦੀ ਫਿਰਦੀ ਆ। ਛੋਟੀ ਜਿਹੀ ਉਮਰ ਦੇ ਵਿੱਚ ਭੱਜ ਕੇ ਇਹਨੇ ਦੋ ਤੇ ਵਿਆਹ ਹੀ ਕਰਾ ਲਏ, ਸੱਤ ਅੱਠਾਂ ਦੇ ਨਾਲ ਖੇਹ ਖਾਂਦੀ ਫਿਰਦੀ।
बात तो सही है।
ਬਲੌਗਰ ਨੇ ਫੈਮਿਲੀ ਤੇ ਉਹਨਾਂ ਦੇ ਪਿਤਾ ਦੀ ਮੌਤ ਹੋ ਰਹੀ ਹੈ, ਉਹ ਤੜਫ ਰਿਹਾ ਤੇ ਉਹ ਆਖਰੀ ਸਾਹਾਂ ਤੇ ਹੈ ਤੇ ਉਹ ਪਰਿਵਾਰ ਰੋ ਤਾਂ ਰਿਹਾ ਪਰ ਉਹ ਵੀਡੀਓ ਬਣਾ ਰਿਹਾ ਔਰ ਉਹ ਵੀਡੀਓ ਬਣਾ ਕੇ ਕਹਿ ਰਿਹਾ ਕਿ ਪਿਤਾ ਸਾਡਾ ਜਾਣ ਵਾਲਾ ਹੈ ਔਰ ਉਹਦਾ ਅੰਗੂਠਾ ਫੜ ਕੇ ਉਹ ਸਬਸਕ੍ਰਾਈਬ ਦਾ ਬਟਨ ਦਬਾਉਣ ਨੂੰ ਕਹਿ ਰਿਹਾ ਕਿ ਸਬਸਕ੍ਰਾਈਬ ਕਰੋ ਅ, ਕਿ ਸਾਡਾ ਪਿਓ ਤਾਂ ਮਰ ਜਾਣਾ, ਇਹ ਤੋਂ ਬਾਅਦ ਰੋਟੀ ਰੋਜ਼ੀ ਦਾ ਸਾਧਨ ਸਾਡਾ YouTube ਹੀ ਹੈ। ਤਾਂ ਅਸੀਂ ਸੈਂਸਿਟੀਵਿਟੀ ਕਿੰਨੀ ਘਟ ਗਈ ਹੈ ਸਾਡੇ ਅੰਦਰ, ਅਸੀਂ ਉਸ ਦੌਰ ਦੇ ਵਿੱਚ ਜੀ ਰਹੇ ਹਾਂ। ਤਾਂ ਉਸ ਦੌਰ ਦੇ ਵਿੱਚ ਇਹ ਨਾਟਕ ਜਾਂ ਆਰਟ ਫਾਰਮਸ ਨੇ ਜਿਹੜੀਆਂ ਸਾਡੀਆਂ, ਉਹ ਸਾਨੂੰ ਬਚਾਉਣਗੀਆਂ, ਸਾਡੀ ਆਉਣ ਵਾਲੀ ਪੀੜ੍ਹੀ। ਮੈਨੂੰ ਇਸ ਗੱਲ ਦੀ ਖੁਸ਼ੀ ਹੈ ਸਰ ਕਿ ਤੁਸੀਂ ਛੋਟੇ ਬੱਚਿਆਂ ਨੂੰ ਵੀ ਅਲਾਉ ਕੀਤਾ, ਨਹੀਂ ਤਾਂ ਅਸੀਂ ਹੋਰ ਥਾਂ ਤੇ ਨਾਟਕ ਦੇਖਣ ਜਾਂਦੇ ਹਾਂ ਤਾਂ ਸਟ੍ਰਿਕਟਲੀ ਚਿਲਡਰਨ ਨਾਟ ਅਲਾਉਡ ਲਿਖਿਆ ਹੁੰਦਾ ਹੈ ਕਿ ਰੌਲਾ ਪਾਉਣਗੇ। ਔਰ ਦੂਜੀ ਇੱਕ ਬੇਨਤੀ ਹੈ ਕਿ ਵੈਸੇ ਤਾਂ ਤੁਸੀਂ ਡਾਕਟਰ ਸਾਹਿਬ ਮੈਨੂੰ ਕਹਿ ਰਹੇ ਸੀਗੇ ਕਿ ਅੰਡਰ ਐਸਟੀਮੇਟ ਨਾ ਕਰੋ, ਬਠਿੰਡੇ ਦੀ ਆਡੀਅੰਸ ਬਹੁਤ ਮੈਚੁਰ ਆਡੀਅੰਸ ਹੈ, ਪਰ ਮੈਂ ਇਹ ਕਹਿੰਦਾ ਹੁੰਦਾ ਕਿ ਆਪਣੇ ਮੋਬਾਈਲ ਫੋਨਸ ਨੂੰ ਇੱਕ ਡੇਢ ਘੰਟੇ ਲਈ ਨਾ ਸਿਰਫ ਬੰਦ ਰੱਖਿਓ, ਸਗੋਂ ਭੁੱਲ ਜਿਓ ਕਿ ਕੋਈ ਦੁਨੀਆ ਬਾਹਰ ਵੀ ਵਸਦੀ ਹੈ। ਫੋਨਾਂ ਤੋਂ ਬਿਨਾਂ ਦੀ ਦੁਨੀਆ ਵੀ ਦੇਖ ਲਈਏ ਜਿਹੜੀ ਪਹਿਲਾਂ ਕਦੇ ਆਪਾਂ ਉਦੋਂ ਵੀ ਤਾਂ ਸਰ ਹੀ ਜਾਂਦਾ ਸੀ। ਸੋਚੋ ਕਿ ਜਦੋਂ ਨਹੀਂ ਸੀਗੇ ਫੋਨ ਉਦੋਂ ਵੀ ਸਰ ਜਾਂਦਾ ਸੀ। ਅਸੀਂ ਛੱਤ ਤੇ ਸਾਰਾ ਟੱਬਰ ਜਦੋਂ ਛੋਟੇ ਅਸੀਂ ਹੁੰਦੇ ਸੀ ਸੌਣਾ ਤੇ ਰਾਤ ਬਰਾਤੇ ਸ਼ਾਇਦ ਹੀ ਕੋਈ ਫੋਨ ਵੱਜਣਾ, ਤੇ ਜੇ ਵੱਜਦਾ ਸੀ ਤੇ ਡਰ ਹੌਲੇ ਪੈ ਜਾਣਾ ਕੋਈ ਮਾੜੀ ਖਬਰ ਨਾ ਆਈ ਹੋਵੇ, ਨਹੀਂ ਤਾਂ ਰਾਤ ਨੂੰ ਕੋਈ ਫੋਨ ਨਹੀਂ ਸੀ ਕਰਦਾ।
ਬਾਕੀ ਤੁਹਾਨੂੰ ਵੀ ਪਤਾ ਕਿ ਇਹ ਕਿਹੜੇ ਵਲੌਗਰ ਦੀ ਗੱਲ ਹੋ ਰਹੀ ਆ। ਬਾਕੀ ਹੈਗੇ ਤੇ ਸਾਰੇ ਹੀ ਬੇਸ਼ਰਮ ਆ, ਜਦੋਂ ਤੱਕ ਮੈਨੂੰ ਲੱਗਦਾ ਹੈ ਕਿ ਆਪ ਮਤਲਬ ਕੈਮਰੇ ਦੇ ਪਿੱਛੇ ਹੋ ਜਾਣਗੇ ਤੇ ਜਨਾਨੀਆਂ ਨੂੰ ਨਚਾਉਂਦੇ ਰਹਿੰਦੇ ਸਾਰਾ ਦਿਨ ਕਿ ਲੱਕ ਹਿਲਾਓ ਤੇ ਪੈਸੇ ਕਮਾਓ। ਫਿਰ ਕਹਿੰਦੇ ਆ ਕਿ ਲੋਕ ਸਾਨੂੰ ਗਲਤ ਬੋਲਦੇ ਆ। ਤੇ ਗੱਲ ਵੀ ਮਤਲਬ ਮੱਕੜ ਸਾਹਿਬ ਨੇ ਸਹੀ ਕਹੀ ਹੈ, ਹਨਾ। ਅੱਜ ਕੱਲ੍ਹ ਲੋਕ ਇੰਨਾ ਜ਼ਿਆਦਾ ਫੋਨ ਦੇ ਵਿੱਚ ਵੜੇ ਰਹਿੰਦੇ ਚੌਵੀ ਘੰਟੇ। ਪਹਿਲਾਂ ਤਾਂ ਜ਼ਮਾਨਾ ਵਾਕਈ ਸਹੀ ਹੁੰਦਾ ਸੀ ਕਿ ਰਾਤ ਬਰਾਤੀ ਕਿਸੇ ਨੂੰ ਫੋਨ ਕਰਨ ਲੱਗੇ ਵੀ ਡਰ ਡਰ ਲੱਗਦਾ ਹੁੰਦਾ ਸੀ ਕਿ ਕੋਈ ਮਾੜੀ ਖਬਰ ਨਾ ਆ ਜੇ। ਹੁਣ ਮੂੰਹ ਚੁੱਕ ਕੇ ਸਾਰੇ ਵਲੌਗਰ ਬਣੇ ਫਿਰਦੇ ਆ, ਨਾ ਕੋਈ ਸਿੱਖਿਆ ਦਿੰਦੇ ਕਿਸੇ ਨੂੰ।
ਬੰਦਾ ਇੱਥੇ ਮੇਰੇ ਕੋਲ ਸਭਾ ਦੇ ਦਿਨਾਂ ਦੇ ਵਿੱਚ ਆਇਆ ਵਾ। ਤੁਸੀਂ ਸੋਚਦੇ ਹੋ ਵੀ ਕਿੰਨੇ ਦਿਨ ਨਹਾਤਾ ਹੋਊਗਾ? ਸੱਤ ਦਿਨ ਨਹੀਂ ਨਹਾਤਾ, ਸੱਤ ਦਿਨ, ਸੱਤ।
ਆ ਵਾ ਜਦੋਂ ਇੰਸਟਾ ਖੋਲੋ ਇਹੀ ਮੱਥੇ ਲੱਗਦਾ, ਜਾਂ ਤੇ ਰੋਈ ਜਾਊਗਾ ਕਿ ਮੈਨੂੰ ਕਿਸੇ ਨੇ ਬਲੈਕਮੇਲ ਕਰਤਾ, ਮੈਨੂੰ ਫਲਾਣੇ ਨੇ ਆਹ ਕਹਿ ਦਿੱਤਾ, ਉਹ ਕਹਿ ਦਿੱਤਾ, ਮੇਰੀਆਂ ਵੀਡੀਓ ਲੀਕ ਹੋ ਗਈਆਂ, ਤੇ ਜਾਂ ਫਿਰ ਆਹ ਭੈੜੀਆਂ ਚੰਦਰੀਆਂ ਜਿਹੀਆਂ ਰੀਲਾਂ ਲੈ ਕੇ ਆ ਜਾਊਗਾ, ਜਾਂ ਕਿਸੇ ਦੀ ਮੰਗਵੀਂ ਗੱਡੀ ਲੈ ਕੇ ਨਾ ਆਹ ਲੱਛਣ ਕਰਦੇ ਰਹਿੰਦੇ ਆ। ਤੇ ਮੱਥੇ ਦੇ ਵਿੱਚ ਬਸ ਇਹਨਾਂ ਦੀਆਂ ਰੀਲਾਂ ਹੀ ਵੱਜਦੀਆਂ। ਇਹਨਾਂ ਨੂੰ ਦੇਖ ਕੇ ਤੇ ਇੰਨਾ ਜ਼ਿਆਦਾ ਗੁੱਸਾ ਆਉਂਦਾ ਹੈ ਕਿ ਤੁਸੀਂ ਕੀ ਇੱਥੇ ਸਿੱਖਿਆ ਦਿੰਦੇ ਜੇ। ਕੋਈ ਦੋ ਸ਼ਬਦ ਹੀ ਚੰਗੇ ਬੋਲ ਦਿਆ ਕਰੋ, ਕਿਸੇ ਚੰਗੇ ਭਲੇ ਬੰਦੇ ਦਾ ਭਲਾ ਹੋ ਜੇ ਕਿ ਚਲੋ ਵਧੀਆ ਤੇ ਕੁਝ ਬੋਲਿਆ। ਬਸ ਆਹ ਕੁੜੀਆਂ ਵਾਲੇ ਲੱਛਣ ਕਰਦਾ ਰਹਿੰਦਾ ਹੈ, ਨਾ ਇਹ ਬੁੜੀ ਤੇ ਨਾ ਇਹ ਬੰਦਾ।
ਇਹ ਜੋ ਆਪੇ ਉੱਤੇ ਆ ਜਾਂਦੀ ਜਦੋਂ।
शर्म है कुछ? कुछ शर्म हया है?
ਆ ਇੱਕ ਇਹਦਾ ਘਰ ਵਾਲਾ ਏ, ਇੱਕ ਇਹ ਨਹੀਂ ਟਿਕਦਾ ਸਾਰਾ ਦਿਨ, ਇੰਨੇ ਸਿਰ ਤੇ ਚੜਾ ਕੇ ਰੱਖੀ ਆ। ਤੇ ਆ ਵੇਖੋ ਮੈਡਮ ਵਲੌਗ ਬਣਾ ਰਹੀ ਆ ਤੇ ਘਰ ਵਾਲਾ ਕੰਮ ਕਰ ਰਿਹਾ ਏ, ਤੇ ਜਿੰਨਾ ਟਾਈਮ ਤੂੰ ਮਤਲਬ ਫੋਨ ਫੜਨ ਦੇ ਲਾਇਆ ਤੇ ਉਹੀ ਕੰਮ ਤੂੰ ਆਪਣੇ ਹੱਥੀਂ ਕਰ ਲਾ, ਠੀਕ ਆ ਨਾ। ਐਡੀ ਜ਼ਿਆਦਾ ਡਰਾਮੇਬਾਜ਼ ਔਰਤ ਆ ਨਾ, ਝੂਠੀ ਆ, ਇੱਕ ਨੰਬਰ ਦੀ ਝੂਠੀ। ਹਰੇਕ ਵਲੌਗ ਦੇ ਵਿੱਚ ਪਤਾ ਨਹੀਂ ਕਿੰਨੇ ਰੋਣ ਧੋਣ ਤੇ ਕਿੰਨੇ ਜ਼ਿਆਦਾ ਝੂਠ ਬੋਲਦੀ, ਤੇ ਸਾਰਾ ਦਿਨ ਕੰਮ ਆਪਣੇ ਘਰ ਵਾਲੇ ਤੋਂ ਕਰਾਉਂਦੀ ਤੇ ਆਪ ਬੈਠੀ ਬਸ ਵਲੌਗ ਹੀ ਬਣਾਉਂਦੀ ਰਹਿੰਦੀ ਆ। ਤੇ ਉਹੋ ਜਿਹਾ ਇਹ ਆ ਕਿ ਨਾ ਬਣਾਓ ਮੱਖਣੀ ਜੇ ਨਹੀਂ ਤੁਹਾਡਾ ਸਰੀਰ ਠੀਕ ਤੇ, ਪਰ ਲੋਕਾਂ ਨੂੰ ਤਾਂ ਨਾ ਪੁੱਠੀਆਂ ਹਦਾਇਤਾਂ ਦਿਓ।
ਤੇ ਮੈਨੂੰ ਕਹੀ ਕਿਵੇਂ ਦੇ ਡਾਕਟਰ ਨਹੀਂ ਉਹ ਤਾਂ ਨਹੀਂ ਹੁਣ ਠੀਕ ਹੋ ਗਈ ਨਾ, ਕਿੰਨੀ ਠੀਕ ਹੋ ਗਈ ਉਹਦੇ ਨਾਲ। ਤੇ ਡਾਕਟਰ ਕੋਲ ਅੱਗੇ ਜਾਣਾ ਡਾਕਟਰ ਨਹੀਂ ਨਹੀਂ ਬੁੱਢਿਆ ਪਕੜਾ ਕੇ ਮਰਿਆ ਕੁਛ ਨਹੀਂ ਹੁੰਦਾ, ਐ ਨਾ ਕਰਿਆ ਕਰ। ਤੇ ਪਰਚੀ ਤੇ ਮਰੀਜ਼ ਵੇ ਤੇ ਪਰਚੀ ਦੇ ਕੀ ਵੇਖਣਾ ਉਹਦੇ ਤੇ ਕਿਹੜਾ ਤੇਰਾ ਕਿੱਥੇ।
मैं गाली नहीं दे सकता, फैमिली फैमिली देखती है, वरना मैं ऐसे ऐसी गाली दूं, ऐसे ऐसे गाली दूं ना, जिंदगी भर याद रखेंगे।
नहीं, गाली नहीं देना।
ਦੇਖੋ ਕਿੰਨੇ ਡਰਾਮੇ ਕਰਦੀ ਆ। ਹੁਣ ਕਹਿੰਦੀ ਆ ਕਿ ਮੈਂ ਡਾਕਟਰ ਨੂੰ ਨਹੀਂ ਦਿਖਾਉਣਾ ਤੇ ਹੋਰ ਕਿਹਨੂੰ ਦਿਖਾਉਣਾ ਹੀ ਜਾ ਕੇ, ਨਾਲੇ ਤੂੰ ਕਹਿੰਦੀ ਮੇਰੇ ਆਪਰੇਸ਼ਨ ਹੋਏ ਆ। ਐਡੀ ਡਰਾਮੇਬਾਜ਼ ਔਰਤ ਆ, ਉਹੋ ਜਿਹਾ ਘਰ ਵਾਲਾ ਸਿਰ ਤੇ ਚੜਾ ਕੇ ਬੈਠਾ, ਨਹੀਂ ਬੁੱਗੇ ਜਾਣਾ ਹੀ ਜਾਣਾ, ਤੇਰਾ ਬੁੱਗਾ ਤੇ ਰੁੱਸਿਆ ਫਿਰਦਾ। ਨਾਲੇ ਕੈਮਰੇ ਵੱਲ ਦੇਖੀ ਜਾਂਦੀ ਆ ਤੇ ਨਾਲੇ ਆਪਣੀ ਓਵਰ ਐਕਟਿੰਗ ਕਰੀ ਜਾਂਦੀ। ਥੋੜੀ ਜਿਹੀ ਐਕਟਿੰਗ ਘੱਟ ਕਰਿਆ ਕਰੋ, ਠੀਕ ਆ ਨਾ। ਸਾਰਿਆਂ ਲੋਕਾਂ ਨੂੰ ਪਤਾ ਹੈ ਕਿ ਡਰਾਮੇ ਕਰਦੀ ਆ, ਨਾਲ ਕੈਮਰੇ ਵੱਲ ਦੇਖਦੀ ਆ ਕਿ ਮੇਰਾ ਵਲੌਗ ਬਣ ਰਿਹਾ ਹੈ, ਕਿਉਂਕਿ ਇੰਨੀ ਮਿਹਨਤ ਵੀ ਕਰਨੀ ਹੈ ਨਾ, ਫਿਰ ਰੋ- ਰੋਣਾ ਧੋਣਾ ਸੌਖੀ ਜਿਹੀ ਗੱਲ ਥੋੜੀ ਹੈ ਕੈਮਰੇ ਦੇ ਸਾਹਮਣੇ। ਲੱਛਣ ਕਰਦੀ ਰਹਿੰਦੀ ਆ ਸਾਰਾ ਦਿਨ ਇਹ।
ਮੈਂ ਤਾਂ ਉੱਥੇ ਵੀ ਕਹਿੰਦਾ ਡਾਕਟਰ ਸਾਹਿਬ ਠੀਕ ਹੈ, ਜਿੱਥੇ ਟ੍ਰੇਨਿੰਗ ਕਰਾ ਕੇ ਆਂਦਾ। ਤੇ ਡਾਕਟਰ ਕੀ ਜਾਣਾ ਉਹ ਕੋਈ ਨਹੀਂ ਜਾਣਾ ਜਾ। ਨਹੀਂ ਨਹੀਂ, ਦਵਾਈ ਤਾਂ ਨਾਲ ਜਾਣਾ ਹੀ ਪੈਣਾ ਬਈ, ਜਾਣਾ ਹੀ ਪੈਣਾ।
ਲੱਛਣ ਕਰਦੀ ਆ। ਤੂੰ ਜਿਹੜਾ ਕੰਮ ਕਰਦਾ ਨਾ, ਤੂੰ ਆਪਣਾ ਚੁੱਪ ਕਰਕੇ ਉਹ ਕੀ ਮੱਖਣੀ ਮੂੜੀ ਜਿਹੀ ਬਣਾਉਂਦੇ ਆ ਨਾ, ਤੂੰ ਉਹੀ ਬਣਾ, ਠੀਕ ਆ ਨਾ। ਉਹ ਤਾਂ ਲੱਛਣ ਕਰਦੀ ਆ, ਕਿਵੇਂ ਲੱਤਾਂ ਖਲਾਰ ਖਲਾਰ ਬਹਿੰਦੀ ਆ ਬੇਅਕਲ ਹੀ। ਤੈਨੂੰ ਨੀ ਦਿਖਦਾ ਕਿ ਵਲੌਗ ਬਣਦੇ ਆ, ਸਾਰੀ ਦੁਨੀਆ ਦੇਖਦੀ ਆ, ਤੇ ਜਵਾਕ ਨੀ ਮੇਰੇ ਖਿਆਲ ਇਦਾਂ ਨਾ ਕਰਦੇ ਕਿਵੇਂ ਦੇ ਆ ਲੱਛਣ ਕਰਦੀ ਆ। ਆਪਣੀ ਕਹਿੰਦੀ ਆ ਮੈਂ ਡਾਕਟਰ ਨੂੰ ਨੀ ਦਿਖਾ ਕੇ ਆਉਣਾ ਨਾ, ਤੇ ਡਾਕਟਰ ਆਪਣੇ ਨੂੰ ਫੋਟੋ ਖਿੱਚ ਕੇ ਭੇਜ ਦੇ, ਕੀ ਤਾਂ ਦੇਖ ਕੇ ਦਵਾਈ ਦੇ ਦੇਣ।
ਗਾਇਸ ਵੀਰੇ, ਹਾਂਜੀ ਗਾਇਸ ਵੀਰੇ, ਸਾਡੇ ਲਈ ਆਇਆ ਇੱਕ ਪਾ
ਕਹਿੰਦੀ ਹੈ ਕਿ ਸਾਡੇ ਲਈ ਆਇਆ ਵਾ ਇੱਕ ਪਾਰਸਲ। ਇਹਨਾਂ ਨੂੰ ਕੋਈ ਪਾਰਸਲ ਪੂਰਸਲ ਨਹੀਂ ਭੇਜਦਾ ਮੈਨੂੰ ਜਿੱਥੋਂ ਤੱਕ ਲੱਗਦਾ ਹੈ, ਠੀਕ ਹੈ ਨਾ? ਇਹ ਆਪ ਹੀ ਮਤਲਬ ਆਰਡਰ ਉਡਰ ਕਰ ਲੈਂਦੇ ਆ ਤੇ ਫਿਰ ਕਹਿ ਦਿੰਦੇ ਸਾਨੂੰ ਕਿਸੇ ਨੇ ਗਿਫਟ ਕੀਤਾ, ਉਹ ਕੀਤਾ। ਮਤਲਬ ਕਿਉਂ ਝੂਠ ਬੋਲਦੀ ਹੁੰਦੀ ਆ? ਉਹ ਤੇ ਪਤਾ ਲੱਗ ਹੀ ਗਿਆ ਕਿ ਤੂੰ ਹੈ ਹੀ ਇੱਕ ਨੰਬਰ ਦੀ ਝੂਠੀ ਆ। ਤੂੰ ਤੇ ਆਪਣੇ ਬਿਮਾਰੀ ਦਾ ਵੀ ਇੰਨਾ ਜ਼ਿਆਦਾ ਡਰਾਮਾ ਕੀਤਾ, ਕੋਈ ਹਿਸਾਬ ਨਹੀਂ ਆ। ਹੁਣ ਕਹਿੰਦੀ ਆ ਕਿ ਹੁਣ ਦੇਖੋ ਬੈਠੀ, ਦੇਖੋ ਕਿਵੇਂ ਰੋਟੀ ਖਾ ਰਹੀ ਆ, ਦੋ ਤਿੰਨ ਰੱਖ ਕੇ ਬੈਠੀ ਅੱਗੇ। ਤੇ ਉਹ ਤੇ ਕਿਸੇ ਨੇ ਇਹਨਾਂ ਨੂੰ ਕਮੈਂਟ ਕੀਤਾ ਕਿ ਜਦੋਂ ਸਾਡਾ ਆਪਰੇਸ਼ਨ ਹੋਇਆ ਸੀ ਨਾ, ਤੇ ਅਸੀਂ ਇੱਕ ਮੰਥ ਪੂਰਾ ਮਤਲਬ ਕਿ ਪਰਹੇਜ਼ ਕੀਤਾ ਸੀ, ਰੋਟੀ ਤੱਕ ਵੀ ਨਹੀਂ ਖਾਧੀ। ਤੇ ਇਹ ਦੇਖ ਲਓ,
ਮੇਰਾ ਇੰਨਾ ਜੀ ਕਰਦਾ ਬਰਗਰ ਖਾਣ ਦਾ, ਪੀਜ਼ਾ ਖਾਣ ਦਾ। ਜੇ ਮੈਂ ਬਰਗਰ ਪੀਜ਼ਾ ਨਾ ਖਾਵਾਂ, ਬਿਮਾਰ ਹੋ ਜਾਂਦੀ। ਮਹੀਨੇ 'ਚ ਇੱਕ ਵਾਰ ਤਾਂ ਖਾਣਾ ਹੀ ਪੈਂਦਾ, ਸਰੀਰ 'ਚ ਕਮੀ ਹੋ ਜਾਂਦੀ ਫਿਰ।
ਖਾਣ ਦਾ ਤਰੀਕਾ ਦੇਖ ਲਓ ਕਿਵੇਂ ਖਾਂਦੀ ਆ। ਖਾਈ ਇਹ ਜਾਂਦੀ ਆ ਤੇ ਸ਼ਰਮ ਸਾਨੂੰ ਆਈ ਜਾਂਦੀ ਆ ਕਿ ਕੀ ਇਹ ਲੱਛਣ ਕਰਦੀ ਆ। ਮਤਲਬ ਪਤਾ ਨਹੀਂ ਕਿਵੇਂ ਦੀ ਔਰਤ ਆ, ਮੈਨੂੰ ਲੱਗਦਾ ਇਹਦੇ ਦਿਮਾਗ ਦਮੂਗ 'ਚ ਪਤਾ ਨਹੀਂ ਕੀ ਕੀ ਇਹੋ ਜਿਹਾ ਚੱਲਦਾ ਰਹਿੰਦਾ, ਇਹਨੂੰ ਕੁਝ ਸਮਝ ਨਹੀਂ ਲੱਗਦੀ, ਜਾਂ ਇਹਨੂੰ ਖੁਦ ਨੂੰ ਨਹੀਂ ਪਤਾ ਲੱਗਦਾ, ਜਾਂ ਇਹ ਮਤਲਬ ਬੇਇੱਜ਼ਤੀ ਫੀਲ ਹੀ ਨਹੀਂ ਕਰਦੀ ਕਿ ਕੋਈ ਮੇਰੀ ਬੰਦਾ ਬੇਇੱਜ਼ਤੀ ਕਰ ਰਿਹਾ ਹੈ ਤੇ ਮਾੜੀ ਮੋਟੀ ਸ਼ਰਮ ਹੀ ਕਰ ਲਾਂ। ਖਾਣ ਦਾ ਤਰੀਕਾ ਦੇਖ ਲਓ ਤੇ ਉੱਪਰੋਂ ਹਾਲੀ ਕਹਿੰਦੀ ਆ ਮੈਂ ਬਿਮਾਰ ਆ, ਮੇਰੇ ਆਪਰੇਸ਼ਨ ਹੋਏ ਆ, ਤੇ ਇੱਕ ਬੰਨੇ ਕਹਿੰਦੀ ਆ ਕਿ ਮੇਰੇ ਪੀਜ਼ੇ ਬਰਗਰ ਖਾਣ ਨੂੰ ਦਿਲ ਕਰਦਾ ਏ। ਕਿਹਨੂੰ ਕਿਹਨੂੰ ਲੱਗਦਾ ਹੈ ਕਿ ਇਹ ਬਹੁਤ ਜ਼ਿਆਦਾ ਬਿਮਾਰ ਆ ਤੇ ਸੀਰੀਅਸ ਹਾਲਤ ਦੇ ਵਿੱਚ ਆ? ਚੰਗੀ ਭਲੀ ਬੈਠੀ ਤੇ ਖਾਣ ਦਾ ਤਰੀਕਾ ਦੇਖ ਲਓ ਇਹਦਾ।
ਪੈ ਜਾ ਕਰ ਟੱਕੇ, ਉਧਰ ਤੁਰ ਪਈ ਕਿਤੇ ਉਧਰ ਤੁਰ ਪਈ, ਨਾ ਤੇ ਬੈਠਾ ਜਾਂਦਾ ਟੱਕੇ ਵੀ ਸੀਰੇ ਲੱਗ ਗਈ ਆ। ਰਲਣਾ ਹੀ ਆ। ਆਹੋ, ਉਹ ਹਰਿਆਣੇ ਦੇ ਰੱਬ ਦੀਆਂ ਚਲਾਂ ਚ ਗਏ ਆ, ਤੇਰੇ ਕੋਲੇ ਵਾਸਤੇ ਗਏ, ਬਹਿ ਜਾ ਕਰ ਟੱਕੇ।
ਦੇਖ ਲਓ, ਆ ਦੇਖੋ ਗਾਇਸ, ਮੇਰੀ ਦਰਾਣੀ ਮੇਰੇ ਦਿੱਤੇ ਵਿੱਚ।
ਅੱਧੀ ਰਾਤ ਆ ਕੇ ਘਰੇ ਵੜੇ, ਤੇਰੇ ਕੋਲੇ ਵਾਸਤੇ ਗਏ ਆ, ਪੈ ਜਾ ਕਰ ਟੱਕੇ। ਆਹ ਚਾਰ ਦਿਨ ਆਣਾ ਵੀ।
ਚਲੋ ਕਿਸੇ ਵੀ ਬਹਾਨੇ ਆ, ਭਾਵੇਂ ਹਾਸੇ ਮਜ਼ਾਕ ਦੇ ਵਿੱਚ ਦਰਾਣੀ ਤੇਰੀ ਨੇ ਚੰਗੀ ਤੇਰੀ ਬੇਇੱਜ਼ਤੀ ਤਾਂ ਕੀਤੀ ਨਾ, ਰੱਜ ਕੇ ਬੇਇੱਜ਼ਤੀ ਕੀਤੀ ਆ, ਤੇ ਇਹਨੇ ਬੇਸ਼ਰਮ ਨੇ ਮਾਸਾ ਫੀਲ ਨਹੀਂ ਕੀਤੀ। ਅੱਗੋਂ ਦੰਦ ਕੱਢਦੀ ਆ ਤੇ ਅੱਗੋਂ ਕਹਿੰਦੀ ਆ ਕਿ ਅਸੀਂ ਇੱਥੋਂ ਤੱਕ ਗਏ, ਉੱਥੋਂ ਤੱਕ ਲੈ ਕੇ ਗਏ ਆ, ਤੇ ਇਹ ਟਿਕਦੀ ਨਹੀਂ, ਬੈਠਦੀ ਨਹੀਂ ਆ, ਬੈਠੀ ਤੇ ਲੰਮੇ ਤੇ ਪਈ ਰਹਿੰਦੀ ਚੌਵੀ ਘੰਟੇ ਬਸ। ਜੇ ਨਹੀਂ ਟਿਕਦੀ ਤੇ ਰੀਲਾਂ ਤੋਂ ਨਹੀਂ ਟਿਕਦੀ, ਚੌਵੀ ਘੰਟੇ ਰੀਲਾਂ ਬਣਾਉਂਦੀ ਰਹਿੰਦੀ ਆ, ਚੌਵੀ ਘੰਟੇ ਵਲੌਗ ਬਣਾਉਂਦੀ ਰਹਿੰਦੀ ਆ। ਤੇ ਜਦੋਂ ਕੰਮ ਕਰਨਾ ਹੋਵੇ ਤੇ ਗਾਈਜ਼ ਵੀਰੇ ਮੈਂ ਠੀਕ ਨਹੀਂ, ਤਾਂ ਗਾਈਜ਼ ਵੀਰੇ ਕੀ ਕਰਨ? ਗਾਈਜ਼ ਵੀਰ ਆਣ ਕੇ ਤੇਰੇ ਘਰ ਦੇ ਝਾੜੂ ਪੋਚੇ ਕਰਨ? ਗਾਈਜ਼ ਵੀਰਿਆਂ ਨੂੰ ਸਾਰਾ ਦਿਨ ਬੋਲਦੀ ਰਹਿੰਦੀ ਆ ਕਿ ਆਹ ਤੇ ਉਹ।
Control, control.
ਮੇਰੀ ਆਈ ਸੀ ਨਨਾਣ, ਉਧਰ ਰੋਟੀ ਖਾਣ ਗਈ, ਮੇਰਾ ਸਿਰ ਵੀ ਬਾਹ ਤੇ ਹੁਣ ਮੈਂ ਪੈਂਦੀ ਆ, ਕਿਉਂਕਿ ਨਾ ਕਹਿੰਦੇ ਜ਼ਿਆਦਾ ਬੈਠਣਾ ਨਹੀਂ ਤਕਲੀਫ ਹੁੰਦੀ ਆ ਫਿਰ, ਤੇ ਇਸ ਕਰਕੇ ਤੇ ਹੁਣ ਆਪਾਂ ਲੈ ਨਹਾ ਲਏ।
ਪੈ ਜਾ ਪੈ ਜਾ, ਤੂੰ ਕਿਹੜਾ ਕੋਈ ਕੰਮ ਕਰਨਾ, ਸਾਰਾ ਦਿਨ ਤੇ ਵਿਹਲੀ ਰਹਿੰਦੀ ਆ। ਵਲੌਗ ਬਣਾ ਲਿਆ, ਖਾ ਲਿਆ, ਪੀ ਲਿਆ, ਰੀਲਾਂ ਬਣਾ ਲਈਆਂ ਤੇ ਲੋਕਾਂ ਨਾਲ ਬਸ ਇੱਟ ਖੜਿੱਕੇ ਲੈ ਲਏ ਤੇ ਰਿਪਲਾਈ ਦੇ ਤੇ ਇਹੀ ਕੰਮ ਆ ਤੇਰੇ ਕੋਲ ਦੋ ਚਾਰ। ਹੋਰ ਤੂੰ ਕਿਹੜਾ ਕਿਸੇ ਨੂੰ ਰੋਟੀ ਪਾਣੀ ਖਵਾਉਣਾ? ਨਨਾਣ ਤੇਰੀ ਆਈ ਆ ਤੇ ਤੂੰ ਰੋਟੀ ਬਣਾ। ਚਲ ਆਪ ਤੇ ਤੂੰ ਕੀ ਕਦੀ ਬਣਾ ਕੇ ਖਵਾਈ ਆ? ਜਿਹੜੀ ਤੇਰੀ ਰੋਟੀ ਬਣਾਉਣ ਵਾਲੀ ਤੂੰ ਘਰੇ ਲਾਈ ਆ, ਉਹਨੂੰ ਹੀ ਕਹਿ ਕਿ ਮੇਰੀ ਲੈਣ ਪਤਾ ਉਹ ਤੇਰਾ ਆਈ ਆ ਤੇ ਰੋਟੀ ਉਹ ਗਵਾਂਢੀਆਂ ਘਰ ਤੇਰੀ ਦਰਾਣੀ ਵੱਲੋਂ ਜਾ ਕੇ ਖਾਣ ਡਈ ਆ, ਤੇ ਤੂੰ ਖਵਾ ਹਾਂ ਰੋਟੀ ਆਪਣੀ ਨਨਾਣ ਦੇ ਨਾਲ, ਪਤਾ ਤੇਰਾ ਲੈਣ ਆਈ ਆ ਨਾ, ਠੀਕ ਆ ਨਾ? ਸਾਰਾ ਦਿਨ ਤੇ ਤੁਸੀਂ ਉਹ ਤੁਹਾਡੀਆਂ ਉਹ ਰੋਟੀਆਂ ਬਣਾਉਣ ਵਾਲੀਆਂ ਲੱਗੀਆਂ ਰਹਿੰਦੀਆਂ ਤੇ ਹੁਣ ਖਵਾ।
ਕੀ ਗੱਲ ਹੈ? ਹੈਂ, ਮੂੰਹ ਇਹ ਕਾਹਤੋਂ ਬਣਾਇਆ? ਕੀ ਗੱਲ ਕੀ ਹੋ ਗਈ? ਕੋਈ ਗੱਲ ਨਹੀਂ, ਡਾਕਟਰ ਨੇ ਇੱਕ ਮਹੀਨੇ ਦਾ ਪਰਹੇਜ਼ ਕੀਤਾ ਪੁੱਤ, ਫਿਰ ਖਾਣ ਪੀਣ ਖੁੱਲ੍ਹਾ ਹੀ ਹੈ, ਫਿਰ ਜਿਵੇਂ ਮਰਜ਼ੀ ਖਾਈਏ। ਉਹਨੇ ਇੱਕ ਮਹੀਨਾ ਨਹੀਂ ਖਾਣਾ।
ਖਾਣਾ ਵੇ ਮੋਮੋ ਦੀ ਖਾਣੇ।
ਤੇ ਡਾਕਟਰ ਨੂੰ ਕਹਿਣ ਦੀ, ਕਹਿੰਦੀ ਮੈਂ ਤਾਂ ਛੱਡਣੇ ਨਹੀਂ ਗੇ ਪੀਜ਼ੇ ਬਰਗਰ।
ਮੈਨੂੰ ਦਾਲਾਂ ਖਵਾਈ ਜਾਂਦੇ ਆ, ਮਿਰਚ ਵੀ
ਨਹੀਂ, ਇਹ ਲੱਛਣ ਜਿਹੜੇ ਕਰਦੀ ਆ, ਇਹ ਲੱਛਣ ਇਹਨੂੰ ਸ਼ੋਭਾ ਦਿੰਦੇ ਆ? ਕੀ ਇਹ ਲੱਛਣ ਕਰਦੀ ਰਹਿੰਦੀ ਬੱਚਿਆਂ ਵਾਂਗ, ਮੈਨੂੰ ਆਹ ਨਹੀਂ ਖਵਾਉਂਦੇ, ਮੈਨੂੰ ਉਹ ਨਹੀਂ ਖਾਂਦੇ। ਸਾਰਾ ਦਿਨ ਤੇਰੇ ਆ ਪੀਜ਼ੇ ਦਿਮਾਗ ਦੇ ਵਿੱਚ ਘੁੰਮਦੇ ਰਹਿੰਦੇ। ਇੱਕ ਇਹਨੇ ਵਲੌਗ ਦੇ ਵਿੱਚ ਇਹ ਗੱਲ ਕਹੀ ਵੀ ਸੀ ਕਿ ਮੈਨੂੰ ਨਾ ਡਾਕਟਰਾਂ ਨੇ ਬੇਹੋਸ਼ ਕੀਤਾ, ਉਹ ਮੈਂ ਨਾ ਮਤਲਬ ਉਹ ਜਿਹੜੀਆਂ ਨਰਸਾਂ ਸੀ ਉਹਨਾਂ ਨੂੰ ਕਹੀ ਗਈ ਇਹਨਾਂ ਨੂੰ ਪੀਜ਼ੇ ਖਵਾ ਦਿਓ, ਬਰਗਰ ਖਵਾ ਦਿਓ। ਤੇ ਜਦੋਂ ਤੂੰ ਆਹੀ ਸਾਰਾ ਦਿਨ ਕਰਦੀ ਰਹਿੰਦੀ ਆ ਨਾ, ਤੇ ਫਿਰ ਉਹੀ ਗੱਲਾਂ ਤੇਰੇ ਦਿਮਾਗ ਦੇ ਵਿੱਚ ਘੁੰਮਣੀਆਂ। ਬਸ ਖਾਣਾ ਹੀ ਖਾਣਾ ਹੀ ਖਾਣਾ ਰੱਖਿਆ ਇਹਨੇ, ਹੋਰ ਇਹਨੂੰ ਕੋਈ ਕੰਮ ਨਹੀਂ। ਬਸ ਵਿਹਲੀ ਬੈਠੀ ਨੂੰ ਕੰਮ ਇਹਨੇ ਕੋਈ ਕਰਨਾ ਨਹੀਂ, ਸਰੀਰ ਨੂੰ ਇਹਨੇ ਕੋਈ ਕਸ਼ਟ ਦੇਣਾ ਨਹੀਂ ਕਿ ਚੱਲ ਥੋੜ੍ਹਾ ਬਹੁਤਾ ਕੰਮ ਕਰਨਾ, ਨਾਲੇ ਸਰੀਰ ਦੀ ਕਸਰਤ ਹੋ ਜਾਊਗੀ। ਨਹੀਂ, ਇਹਨੂੰ ਪੀਜ਼ੇ ਬਰਗਰਾਂ ਦੇ ਵਿੱਚ ਧਿਆਨ ਰਹਿੰਦਾ ਤੇ ਲੱਛਣ ਦੇਖੋ ਕਿਵੇਂ ਕਰਦੀ ਆ, ਦੇਖ ਕੇ ਗੁੱਸਾ ਚੜ੍ਹੀ ਜਾਂਦਾ। ਹਾਂਜੀ, ਇਹਨਾਂ ਦਾ ਤਾਂ ਇਦਾਂ ਹੀ ਚੱਲਦਾ ਰਹਿਣਾ ਹੈ, ਇਹਨਾਂ ਦੇ ਲੋਕਾਂ ਨੂੰ ਪਾਗਲ ਬਣਾਉਂਦੇ ਰਹਿਣਾ ਹੈ ਤੇ ਆਪਣਾ ਜਲੂਸ ਕਢਵਾਉਂਦੇ ਰਹਿਣਾ ਹੈ ਲੋਕਾਂ ਤੋਂ, ਇਹ ਨਹੀਂ ਸੁਧਰ ਸਕਦੇ। ਬਾਕੀ ਅੱਜ ਦੀ ਵੀਡੀਓ ਆਪਾਂ ਇੱਥੇ ਖਤਮ ਕਰਦੇ ਹਾਂ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤੇ ਵੀਡੀਓ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸ ਦਿਓ। ਨਾਲੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਪੂਰੀ ਵੀਡੀਓ ਦੇਖਣ ਵਾਸਤੇ ਧੰਨਵਾਦ।